ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਘਨੌਰ ਵਾਲਾ ਖੇਤ ਰਹਿ ਗਿਆ ਤਾਂ ਅੱਜ ਆਪਣਾ, ਉਹ ਜਾਏਂਗੇ ਸਪਰੇਅ ਕਰਨ। ਹੋਰ ਗੁਰਜੰਟ ਸਿੰਘ, ਪਾ ਤਿਆ ਤੇਲ? ਆਪਣਾ ਟਰੈਕਟਰ ਖੜਿਆ ਤਾਂ ਬਾਈ ਇੱਧਰ ਨੇੜੇ ਲਾਇਆ ਨਹੀਂ ਆਪਾਂ ਨੇ, ਕੈਨੀ ਗਿੱਲ ਪਾ ਦਿਆ ਤੇਲ। ਕਰਨ ਸਟਾਰਟ। ਅੜਬੀ ਆ। ਹਾਂ, ਹੋ ਗਿਆ ਹੋ ਗਿਆ ਹੋ ਗਿਆ। ਮਾਰੇ ਲਿਫਟ ਵੀ ਚੱਕ ਗਿਆ ਗੈਲ ਕੀ ਗੈਲ ਲਿਫਟ ਉੱਠੀ ਵੀ ਦੀ। ਪੂਰੇ ਨਿਬੜ ਗਿਆ ਤਾਂ ਬਾਈ ਸਾਰੀ ਸਾਰਾ ਘਨੌਰ ਵਾਲਾ ਰਿਹਾ ਵਾ ਇੱਕ ਖੇਤ, ਉਹ ਵੀ ਨਿਬੇੜਿਆ ਮੈਂ ਅੱਜ, ਬਾਬੇ ਨੇ ਕਿਰਪਾ ਰੱਖੀ ਸਾਰਾ। ਸ਼ੈੱਡ ਮਾ ਗੰਦ ਜਿਹਾ ਪਿਆ ਵਾ, ਮਿੱਟੀ ਮੁੱਟੀ ਜਿਹੀ ਆਈ ਆ ਟਾਇਰਾਂ ਦਾ, ਸਾਫ ਸੁਫ ਕਰੇਂਗੇ। ਇੱਟਾਂ ਤਾਂ ਦਿਖਣੇ ਤੇ ਹਟ ਗਈਆਂ, ਮਿੱਟੀ ਦਿਖੀ ਆ। ਰੱਖ ਦਵਾਈ ਵਾਲੇ ਥੱਲੇ। ਪੇਟੀਆਂ ਲਿਆ ਦੋ, ਇੱਕ ਪੇਟੀ ਉਰਾਂ ਰੱਖ ਦੇ, ਇੱਕ ਪਰਾਂ। ਤਾਈ ਸਤਿ ਸ੍ਰੀ ਅਕਾਲ। ਤਕੜਾ
ਕਾਕਾ ਨਿਆਂ ਮੰਗ ਰਿਹਾ ਤੂੰ, ਕਾਕਾ ਨਿਆਂ ਮੰਗ ਰਿਹਾ, ਨਿਆਂ ਮੰਗ ਰਿਹਾ।
ਹੈ? ਨਿਆਮ ਥੋੜੀ ਮੰਗ ਰਿਹਾ। ਹਾਂ,
ਹਾਂ, ਜਨਰੇਟਰ ਨਾ ਹਟਾ ਹਲਦਾ ਪਤਾ ਲੈ ਇਹ ਦਿਖਾਂਦਾ ਕੱਢ ਕੇ ਆ ਦੇਖ, ਜਾ ਕੇ ਦੇਖੀ ਮੈਂ ਰਾ ਬਕਵਾਸ।
ਜਨਰੇਟਰ ਕਿੰਨੇ ਹਟਾਇਆ? ਲੈ ਪੂਰਾ ਪੂਰਾ ਟਰੈਕਟਰ ਨਿਕੜਿਆ ਅੰਦਰ ਦੇ।
ਆਹੋ, ਪੂਰਾ ਪੂਰਾ ਜਨਰੇਟਰ ਢੱਕ ਕੇ ਪਰਾਂ ਫੇਰ ਕੱਢਿਆ।
ਉਹ ਲੈ ਹੈ ਕਿੱਥੇ ਕੱਢਿਆ ਬਾ ਜਨਰੇਟਰ? ਲੈ ਦਿਖਾ, ਚਲਾ ਜਾ, ਚੱਲ ਚੱਲ ਆ ਜਾ।
ਆਹ ਕਸਮ, ਆਹ ਕਸਮ ਹਲਾਇਆ ਦੇਖ, ਹਲ ਜਾ ਬਾਗ ਨਹੀਂ ਦੇਖ,
ਕਿੱਥੇ ਹੱਲਿਆ? ਦੇਖ ਪੂਰਾ ਪੂਰਾ ਰਸਤਾ ਦਾ ਦੇਖ ਉਰੇ।
ਹਲ ਜਾ ਬਾਗ ਨਹੀਂ, ਹਲ ਜਾ ਦੇਖ,
ਇਹ ਦੇਖ ਉਰੇ ਨੂੰ ਟਰੈਕਟਰ ਗਿਆ ਨਿਊ, ਯੋ ਦੇਖ ਯੋ ਟਾਇਰ ਗਿਆ ਵਾ ਉਰੇ ਨੂੰ।
ਇਹ ਦੇਖ ਤਾਂ ਤੂੰ ਤੂੰ ਬੁਲਾ ਰਿਹਾ ਮੇਰਾ ਤਾਂ ਦੇਖ ਦੇਖ ਹਲ ਜਾ ਬਾ ਐ ਲੱਗ ਜਾ ਬੁਲਾ ਰਿਹਾ ਫੁੱਦੂ ਬੰਦਾ ਦੇਖ ਦੇਖ ਲੈ।
ਕਿੱਥੇ ਉਹਦਾ ਟਾਇਰ ਲੱਗ ਗਿਆ ਹੋਣਾ ਮਾੜਾ ਮੋਟਾ ਤਾਂ ਹੱਲ ਗਿਆ। ਇਹ ਕਹਿ ਰਿਹਾ ਵੀ ਉਰੇ ਨੂੰ ਲੰਘਦਾ ਨਹੀਂ ਟਰੈਕਟਰ ਤੂੰ ਤੇ। ਇਹ ਕਹਿ ਰਿਹਾ ਵੀ ਜਾਂ ਤਾਂ ਟਰੈਕਟਰ ਪਰਾਂ ਕਰੋ ਜਾਂ ਕਰੋ ਜਨਰੇਟਰ ਪਰਾਂ, ਤਾਂ ਟਰੈਕਟਰ ਲੰਘੇਗਾ। ਉਹ ਟਰੈਕਟਰ ਨੂੰ ਬਚਾ ਜੀ ਕੇ ਕੱਢ ਲਿਆ।
ਰੇਟ ਲੱਗ ਪਰਾਂ ਹਰ ਕਿਆ ਦੋ ਬਿੱਟਰ
ਉਹ ਨਹੀਂ ਹੱਲਿਆ, ਤੈਨੂੰ ਵਹਿਮ ਹੈ।
ਇਹ ਦੇਖ ਕਿਆ ਕਰੇਗਾ ਤੂੰ ਫੁੱਦੂ ਬਣਾ ਲਿਆ ਤਾਂ।
ਉਹ ਨਹੀਂ ਯਾਰ, ਉਹ ਟਾਇਰ ਟੂਰ ਫਸ ਕੇ ਹੱਲ ਗਿਆ ਹੁਣ।
ਆਹੋ।
ਚੱਲ ਭਾਈ ਮੰਨ ਲਏ ਹੈ, ਹੋਰ ਕਿਆ, ਪਰ ਨਿਆਮ ਦੇਣਾ ਬਣਾ ਤੈਨੂੰ। ਹਾਂ, ਇਹ ਇਸਕੇ ਖੇਤ ਮਾ ਸਪਰੇਅ ਹੋਏਗੀ ਨਾ ਅੱਜ। ਇਹ ਕਹਾ ਵੀ ਮੈਂ ਲੜਾ ਇਹਨਾਂ ਗੱਲ। ਰੱਸੀ ਬੰਨ ਲੈ ਚੰਗੀ ਤਰ੍ਹਾਂ, ਪਿੱਟੀਆਂ ਪੁੱਟੀਆਂ ਗਿਰਨੇ ਦੇ।
ਠੀਕ ਹੈ ਬਾਈ, ਮਿਲਾਂ ਖੇਤ ਮਾ ਜਾ ਕੇ। ਪਿੰਜਰਾ ਕੱਢ ਲਿਓ ਨਾ, ਚੱਕੀ ਟੋਕਰੀ।
ਵਾਹ ਵਾਹ
ਹਾਂ, ਦੋ ਲੈਪਰੇ।
ਵਾਹ ਵਾਹ।
ਓ ਪਹੁੰਚ ਗਏ ਜੀ ਨਹਿਰ ਪਾ ਆਪਾਂ। ਸਮਾਨ ਰੱਖਿਆ ਵਾ ਉੱਪਰ, ਸਮਾਨ ਕਰਕੇ ਥੋੜੀ ਆਰਾਮ ਤੇ ਆ ਰਹੇ ਆ, ਬੰਦੇ ਆ ਰਹੇ ਆ ਆਪਣੇ ਮੋਟਰਸਾਈਕਲ ਵਿੱਚ। ਇਹ ਰਬੜ ਵਾਲੇ ਟਾਇਰ ਨਾ ਦੂਏ ਟਾਇਰਾਂ ਨਾਲੋਂ ਥੋੜਾ ਡੈਂਗਾ ਵੱਧ ਮਾਰਾਂ, ਤਰ੍ਹਾਂ ਦੂਆ ਟਰੈਕਟਰ ਡੈਂਗਾ ਘੱਟ ਮਾਰਾ, ਇਹ ਥੋੜਾ ਵੱਧ ਮਾਰਾ। ਰਬੜ ਹੋਆ ਨਾ ਟੋ ਟੁੱਟ ਟਾਇਰ। ਕਣਕ ਹੈ ਬਾਈ ਆਪਣੀ, ਮੀਂਹ ਨੇ ਬਹੁਤ ਧੱਕਾ ਮਾਰਿਆ ਕਣਕ ਨੂੰ ਇਹਨੂੰ। ਉਸ ਬਾਈ ਪਹਿਲਾਂ ਵੀ ਖੇਤ ਨਾ ਗਿੱਲੇ ਬੀਜੇ ਵੇ ਤੇ ਆਪਣੇ ਚੱਕਰ ਉਹ ਵੀ ਦਾ ਅੱਜ ਪਾਣੀ ਖੜਿਆ ਗਾਡਿਆਂ ਵਾ। ਪਹੁੰਚ ਗਏ ਬਾਈ ਖੇਤ ਮਾ, ਘੋਲ ਰਹੇ ਆ ਦਵਾਈ ਦੂਈ, ਚਾਹ ਪੀ ਰਹੇ ਆ ਗੁਰਜੰਟ ਸਿੰਘ। ਹੋਰ ਤਾਂ ਏ ਚਾਹ ਪੀ ਰਹੇ ਆ। ਮੰਜਾ ਮੁੰਜਾ ਕੱਢ ਲੈ ਬਾਹਰ।
जब कटेंगे जब थकेंगे।
ਹਾਂ, ਘੋਲ ਲਈ ਬਾਈ ਦਵਾਈ, ਤਿੰਨ ਬਾਲਟੀਆਂ ਘੋਲ ਕੇ ਬੱਕਰਾਂ ਚ
पैप पे आओगा पत्थर लगी थी
ਕਾਸਮਾ ਲਾਣਾ।
ਉੱਥੇ ਵੀ ਮਾਮਾ।
ਪੱਥਰ ਪਾਈਪ ਕਰਾਂ ਪਿਆ ਹੋਏਗਾ, ਬੋਰ ਵਾਲਾ ਫਿਲਟਰ ਜਿਹਾ ਪਿਆ ਦਾ ਇੱਕ ਪਰਾਂ ਆਪਣੇ ਕੋਲ। ਹਾਂ, ਪਾਈਪ ਲਾਈਨ ਵਾਲੇ ਬਚੇ ਵੇ ਜਾਂ ਪਾਈਪ ਲਾਈਨ ਦੱਬੀ ਤੀ। ਤਾਂ ਇਹਦਾ ਕਮਰਾ ਬਿਸਤਰਾ ਵੀ ਪਿਆ, ਸਰੋਂ ਕੇ ਫੁੱਲ ਵੀ ਖਿੜ ਰਹੇ ਆ। ਚਲੋ ਬਈ ਚਲੋ, ਚਲਾਓ ਜਗਾੜ, ਬਹੁਤ ਲੇਟ ਹੋ ਗਿਆ, ਦਸ ਵਜੇ ਚੱਲੇ। ਮਾਰਦਾ ਪ੍ਰੈਸ਼ਰ। ਜਾਓ ਜੀ ਲਿਆਓ, ਪਾਓ ਕਰੇ ਕੰਮ ਚੱਲਦਾ ਸੱਜਣਾ ਵੇ। ਟੰਕੀ ਲਾਈ ਬਾਈ, ਕ੍ਰਾਸ ਟੁੱਟ ਗਿਆ, ਕ੍ਰਾਸ ਲਿਆਵਾਂ ਪਵਾ ਕੇ ਘਨੌਰ। ਦੇਖਾਂ ਕਿਤਨਾ ਚੜਿਆ ਹਨਾ ਨਾ, ਜਿੱਥੇ ਗਾੜ ਜਾ ਨਾ ਟਰੈਕਟਰ ਲਿਫਟ ਲਗਾ ਚੱਕਣੀ, ਲਿਫਟ ਚੱਕਣੇ ਮਾ ਫਿਰ ਉਹ ਹਵਾ ਥੋੜਾ ਡੰਡਾ ਛੋਟਾ ਕਰੇ। ਉਹ ਆ ਲਿਆ ਬਾਈ ਕ੍ਰਾਸ ਕਰਦਾ ਚੱਲਦਾ। ਕਿਆ ਬਣੀ?
हाँ हाँ ਪ੍ਰੈਸ਼ਰ।
ਤਾਂ ਇਹਨਾਂ ਚੱਕ ਲਿਆ ਖੁਰਚਣਾ। ਖੁਰਚਣੇ ਦਾ ਤਾਂ ਬਹੁਤ ਹਿਸਾਬ ਹੈ ਤਾਂ ਇਹਨੂੰ ਹਨਾ।
ਫੁੱਟਣੇ ਚੱਕਿਆ ਸਾਰੀ ਉਮਰ।
ਵਿਆਹਾਂ ਵਾ ਖੁਰਚਣੇ, ਭੋਗਾਂ ਵਾ, ਹੈਰੋਂ ਵਾ, ਸੁਪਰ ਸੀਡਰ ਮਾ, ਰੂਟਾਵੇਟਰ ਮਾ, ਇਹ ਸਪਰੇਅ ਵਾਲੇ ਮਾ ਵੀ ਚੱਕ ਚੱਕ ਲਿਆ ਖੁਰਚਣਾ।
ਯਾ ਮੈਂ ਖੁੱਚਣਾ ਦੇਤਾ।
ਖੁਰਚਣੇ ਵਾਲਾ ਬਾਬਾ ਲੱਗ ਜਾਏਗਾ ਤੈਨੂੰ ਕਹਿਣਾ। ਹਾਂ, ਖੁਰਚਣੇ ਵਾਲਾ ਬਾਬਾ ਬਾਬਾ ਬਣ ਗਿਆ। ਓਏ ਤੂੰ ਤੇ ਖੁਰਚਣੇ ਵਾਲੇ ਬਾਬੇ ਨੇ ਸਾਗ ਕਾ ਭਾਰ ਵੀ ਬੰਨ ਲਿਆ। ਆਪਾਂ ਘਨੌਰ ਗਏ ਵੇ ਤੇ
ਹੋਰ ਇਹ ਵੀ ਦੇਖਣ ਕਰ ਲਿਆ ਆਇਆ ਉਹ।
ਇਹਨਾਂ ਦਾ ਬੰਨ ਲਿਆ ਸਾ- ਸਾਗ ਕੀ ਪਰੋਟੀ। ਬਾਈ ਦਾਤੇ ਹੀ ਕਿਰਪਾ ਗੱਲ, ਇਹ ਜੇ ਬੜੇ ਬੜੇ ਖੇਤ ਹੋਏ ਉਹਨਾਂ ਮਾ ਸਵਾਦ ਆਵਾ ਟਰੈਕਟਰ ਗੱਲ ਰੇ ਪਾਣੇ ਦਾ, ਸਪਰੇਅ ਕਰਨੇ ਦਾ। ਉਤਰੇ ਨੇ ਛੇ ਛੇ ਸੱਤ ਸੱਤ ਕਿੱਲੇ ਹੀ ਪੱਟਾਂ ਲੰਬੀਆਂ ਐਨ। ਉਹ ਖੰਭਾ ਖੜਿਆ ਦੇਖੋ, ਦਿਖਾਵਾਂ ਤੁਹਾਨੂੰ। ਉਹ ਖੰਭੇ ਤੇ ਮੁੜ ਕੇ ਆਣਾ ਆਪਾਂ ਨੇ, ਦੂਏ ਸਿਰੇ ਜਾ ਕੇ ਦਿਖਾਵਾਂ ਤੁਹਾਨੂੰ ਉੱਧਰ ਤੇ ਟਰੈਕਟਰ ਮੁੜੇਗਾ ਜਦੋਂ। ਬਾਕੀ ਉਹ ਕਣਕ ਤਲਾ ਆਪਣੀ ਜਿਹੜੀ ਮੈਂ ਮੋਟਰ ਚਲਾਈ ਦੀ ਕਿਸੇ ਨੇ, ਉਹ ਵੀ ਦਿਖਾਵਾਂ ਤੁਹਾਨੂੰ ਉਸਕੀ ਸਥਿਤੀ ਕਿਆ। ਆ ਗਿਆ ਬਾਈ ਉਹਨਾਂ ਸਿਰੇ 'ਤੇ ਟਰੈਕਟਰ, ਇਹ ਖੰਭਾ ਆ ਗਿਆ ਦੇਖੋ। ਇਹ ਉਹ ਮੋਟਰ, ਉਹ ਮੋਟਰ ਦਿਖ ਗਿਆ, ਉਸ ਮੋਟਰ ਪਤੇ ਪਾੜਿਆ ਦਾ ਟਰੈਕਟਰ ਆਪਾਂ ਨੇ। ਤਿੰਨ ਕਿੱਲੇ ਉਸ ਤੇ ਪਰਾਂ ਵੀ ਆ ਉਰਾਂ ਆਪਣੇ। ਉਹ ਕਹਿੰਦੇ ਨੀਮਾ ਜਾਣੀ ਮੋਟਰ ਪਤੇ ਲੱਗੇ ਤੇ ਆਪਾਂ ਕਵਾੜ ਦੇ ਰਹੇ ਤੇ ਬਾਈ ਕਣਕ ਆਪਣੀ ਕਵਾੜ ਨਹੀਂ ਹੈ ਕੋਈ। ਇਹ ਉਹ ਕਣਕ ਹੈ ਬਾਈ ਜਿਹੜੀ ਮੈਂ ਆਪਣੀ ਮੈਂ ਪਾਣੀ ਫਿਰਿਆ ਦਾ, ਮਤਲਬ ਮੋਟਰ ਚੱਲੀ ਦੀ। ਬੋਰਡ ਜੀ ਤੋਂ ਗਈ। ਬਾਕੀ ਦੇਖੋ ਜਿਤਨਾ ਜਿਤਨਾ ਦੈੜੀਆਂ ਵਾ ਪਾਣੀ ਘੁੰਮਿਆ ਵਾ ਨਾ ਟਰੈਕਟਰ ਕੇ ਟਾਇਰਾਂ ਟੂਰਾਂ ਵਾਲੀ ਦਿੱਕਤ ਵਾ ਉੱਤਰੀ ਉੱਤਰੀਆਂ ਹੋਇਆ ਵਾ। ਉਹ ਚਲ ਬਚਾਓਏ ਆ ਫਿਰ ਵੀ। ਗੁਆਂਢੀਆਂ ਹੀ ਬਈ ਰੱਬ ਨੇ ਸਿਖਾਤੀ। ਚਲੋ ਸਾਰੀ ਪ- ਚਲੋ ਤਾਕਤ ਵਾਲੀ ਸਪਰੇਅ ਸਪਰੂ ਹੋ ਗਈ ਬਾਈ, ਬੌੜ ਜੇਗੀ ਉਹ। ਚਲੋ ਮਾੜੇ ਮੋਟੇ ਗਾਡੇ ਗੁੱਡੇ ਪਵੇਂਗੇ, ਫਿਰ ਵੀ ਬਚਾਓ ਹੀ ਰਹਿ ਗਿਆ। ਤੇਰਾ ਮੋਟਰ ਚਲਾ ਦੀ ਦੀ ਚਲਾਣੇ ਵਾਲੇ ਨੇ ਕੁਛ ਵੀ ਹੋ ਸਕਦਾ। ਤਾਂ ਇਹਨਾਂ ਦਾ ਲਾ ਲਿਆ ਧੂਣਾ ਅੱਜ ਚੱਕੇਗਾ ਲੱਗ ਗਿਆ। ਪਾਣੀ ਜ਼ਿਆਦਾ ਘੱਟ ਰਹਿ ਜਾ ਨਾ ਫਿਰ ਉਹ ਮਾਰਾ ਝਟ ਕੇ ਟੈਂਕੀ ਖਾਲੀ ਹੋ ਗਿਆ ਹਵਾ ਨਾ। ਅੱਜ ਹਵਾ ਨਹੀਂ ਹੈ ਬਾਈ ਬਿਲਕੁਲ ਵੀ, ਮਾੜੀ ਮੋਟੀ ਆ ਦੇਖੋ ਐਨ ਬਹੁਤ ਨਜ਼ਾਰੇ ਕੀ ਸਪਰੇਅ ਹੋ ਰਹੀ ਹੈ ਅੱਜ। ਹਵਾ ਦੇ ਬਚਾਓ ਹੈ, ਮਾੜੀ ਮੋਟੀ ਹਵਾ ਹੈ। ਬਸ ਨਿਬੜ ਜਾ ਲਿਓ ਜੀ, ਨਿਬੜ ਗਿਆ ਆਪਣਾ ਸਪਰੇਅ ਦਾ ਸਾਰਾ। ਇੱਕ ਸਪਰੇਅ ਹੋ ਗਈ ਆਪਣੀ ਸਾਰੀ ਕਣਕ ਪਰ। ਚਲਾਂ ਬਾਈ ਪਿੰਡ ਨੂੰ ਆਪਾਂ, ਪਿੰਡ ਆਪਣਾ ਪਰਸੋਂ ਨਿਬੜ ਗਿਆ ਤਾਂ ਤਕਰੀਬਨ ਸਪਰੇਅ ਦਾ। ਜਾ ਕੇ ਧੋਏਂਗੇ ਬਾਈ ਟਰੈਕਟਰ ਕਰਕੇ ਸਾਫ ਸੂਫ ਬਣਾਵਾਂ। ਪਹਿਲਾਂ ਮੈਂ ਨਹਿਰ ਨੂੰ ਲੈ ਗਿਆ ਤਾਂ ਆਂਦੇ ਫਿਰ ਵਿੱਚ ਨੂੰ ਕੱਢ ਲਿਆ ਆ, ਮੈਂ ਸੜਕ ਪਰ ਚੜ ਗਏ। ਪਰਾਂ ਸਪਰੇਅ ਕਰਦੇ ਕਰਦੇ ਵਿੱਚੋਂ ਵਿੱਚ ਉਰਾਂ ਨੂੰ ਆ ਗਏ ਤੇ ਫਿਰ ਵਿੱਚ ਨੂੰ ਹੀ ਲਿਆਇਆ। ਰਸਤਾ ਥੋੜਾ ਜਿਹਾ ਲੰਬਾ ਆਇਓ। ਜਾਂਦੇ ਵੀ ਦਵਾਈ ਦੂਈ ਰੱਖੀ ਵੀ, ਨਾਲੇ ਪਾਣੀ ਕਾ ਜਗਾੜ ਪਰਾਂ ਮੋਟਰ ਪਰ ਦਾ ਲਾ ਦੇ ਟਰੈਕਟਰ ਧੋਣੇ ਨੂੰ। ਹੋਰ ਵੀਰ ਲੱਗੇ ਖੋਲਣ ਮਸ਼ੀਨ?
ਠੀਕ ਹੈ ਜੀ, ਵਧੀਆ। ਹਾਂ ਜੀ।
ਹੋਰ ਸੋਨੀ ਮੂੰਹ ਜਿਹਾ ਤਾਰ ਦੇ ਪਰਾਂ ਇੱਕ ਹੈ।
ਠੀਕ ਹੈ, ਵਧੀਆ ਬਾਈ। ਹਾਂ।
ਕਹੀ ਜੀ ਕਸੀਆਂ ਸਪੈਕਾਂ ਨੇ ਨਹੀਂ ਵੀ ਖਾਸੀ ਚੰਡਦੀਆਂ ਯਾਰ ਹੈ।
ਹਾਂ, ਨਹੀਂ ਵੀ ਗਈਆਂ ਹੋਇਆ।
ਭੈ ਚਲਾਈਓ ਵੱਧ ਹੈ ਕਿ ਲੋਹੇ ਮੈਂ ਜਾਨ ਨਹੀਂ।
ਲੋਹੇ ਮੈਂ ਜਾਨ ਨਹੀਂ ਸਾਲੇ ਮੈਂ।
ਇਹ ਦੇ ਲੈ ਸਾਰੀਆਂ ਨਵੀਂ ਪਾਈ ਦੀਆਂ ਲੈ ਹੈ।
ਹੂੰ, ਸਾਰੀਆਂ ਡਾਊਨ ਹੋ ਗਈਆਂ ਨੇ।
ਪਹਿਲਾਂ ਸਪੈਕਾਂ ਕਰੀ ਦੀ।
ਹਾਂ
ਹੋਰ ਕਸੀ
ਯਾਰ ਕਿੰਨੀ ਕੁ ਪੜ੍ਹਾਈ ਕਰੀ ਹੈ ਮਸ਼ੀਨ ਨੇ, ਲੈ ਸਾਰੀ ਖਾ ਗਈ।
ਖਾਸੀ ਜੰਡ ਦੀਆਂ।
ਕੋਈ ਨੁਕਸ ਤਾਂ ਨਹੀਂ ਹੈ ਮੈਂ
ਨਾ ਨੁਕਸ ਤੋਂ ਕੇ ਇਸਮਾ।
ਚੱਕਰ ਚੁੱਕਰ ਵੱਧ ਘੱਟ ਹੋਵੇ, ਪਰ ਫਿਰ ਤਾਂ ਚੌਲ ਕੱਢਿਆ ਮਸ਼ੀਨ।
ਹੂੰ।
ਲੋਹੇ ਨੂੰ ਜਾਨ ਨਹੀਂ ਹੈ ਬਾਈ ਅਸਲਾ।
ਲੋਹਾ ਹੀ ਮਾੜਾ ਲੱਗਿਆ ਹੁਣ ਬਾਈ, ਪਹਿਲਾਂ ਜਿੰਨੀ ਤਾਂ ਪੜਾਈਆਂ ਵੀ ਨਹੀਂ ਹੁੰਦੀਆਂ ਵਾ। ਇੱਕ ਸਾਈਡ ਹੋ ਗਈ ਬਾਈ ਸਾਫ਼, ਇੱਕ ਸਾਈਡ ਰਹਿ ਰਹੀ ਹੈ ਤੇ ਗਾਰਾ ਜਿਹਾ ਬੜਾ ਔਖਾ ਉਤਰਾ ਪੈਪਾਂ ਜਿਹਾ ਪਰ। ਆ ਗਿਆ ਗੁਰਜੰਟ ਸਿੰਘ ਧੋਏਗਾ, ਆਪਾਂ ਨਹਾਇਆ ਬਾਈ। ਬਾਈ ਇੱਕ ਟਾਇਰ ਰਹਿ ਗਿਆ, ਤਿੰਨ ਟਾਇਰ ਹੋ ਗਏ ਸਾਫ਼ ਐਨ, ਬਾਕੀ ਉੱਪਰ ਵੱਜੇਗਾ ਪਾਣੀ। ਕਿੱਥੇ ਗਏ ਤੇ ਤਾਏ
ਵਾਲੇ ਗਏ ਜੀ, ਬੋਲ ਗਏ ਗਏ ਜੀ ਗਜੇਗੀ।
ਹੈ? ਕਾਸ ਕੀ ਬਾਤ ਲੈਣ ਗਏ ਤੇ ਗੱਠੇ ਕਿੱਥੇ? ਈਬ ਕਿਆ ਗੱਠਿਆਂ ਦਾ ਟਾਈਮ ਰਹਿ ਗਿਆ। ਚੱਲ ਇਹ ਤਾਂ ਲੇਟ ਹੋ ਗਏ ਗੱਠੇ।
ਦੁਨੀਆ ਲਾ ਰਹੀ ਹੈ, ਦੁਨੀਆ ਲਾ ਰਹੀ ਹੈ। ਹਾਂ, ਬਹੁਤ ਲਾ ਰਹੀ
ਈਬ ਕੇ ਲਾਏ ਵੇ ਗੱਠਾ ਬੈਠਦਾ ਤਾਂ ਨਹੀਂ ਪੂਰਾ, ਉਹ ਮਤਲਬ ਛੋਟਾ ਰਹਿ ਜਾਏਗਾ।
ਹਾਂ, ਉਹਨਾਂ ਦੀ ਇਸ ਤਰ੍ਹਾਂ ਠੇਕਾ ਹੋਆ ਉਹ ਠੇਕੇ ਲਈ ਦੀ ਗੱਲ।
ਟਰੈਕਟਰ ਤਿਆਰ ਤੋਂ ਸਵਾਰ ਕੇ ਲਾਮੀ ਅੰਦਰ ਹੀ ਮੈਨੂੰ ਚਾਹ ਟਾਈਮ ਹੋ ਗਿਆ। ਲੈਣ ਨਾਲ ਬੈਠ ਕੇ ਚਾਹ ਲੱਗ ਗਈ। ਆਹ ਕੱਢ ਲਈ ਪੂੜੀ। ਸਰਦਾ ਨਹੀਂ ਤਾਈ ਇਸ ਬਿਨਾ।
ਕਾਨੂੰ ਬਹੁਤ ਜੀ ਗੱਲ ਹੈ ਤਾਂ ਚਾਹ ਆ ਗਈ ਤੂੰ ਤੇ ਬਹੁਤ ਜੀ ਗੱਲ ਹੈ ਤਾਂ।
ਕਹਾ ਜਿਹੜਾ ਲਾਵੇ ਜਰਦਾ, ਸੌ ਸਾਲ ਨਹੀਂ ਮਰਦਾ। ਇਹ ਦੇਖ ਪਚੱਤਰ ਸਾਲ ਦਾ ਹੋ ਗਿਆ, ਸੱਚੀ ਬਾਤ ਹੈ, ਪੱਚੀ ਸਾਲ ਤੋਂ ਹੋਰ ਨਹੀਂ ਮਰਦਾ।
ਇਹ ਆਪਣੇ ਸਾਰੇ ਦੇ ਕਹਿਲਾ।
ਕਿਹੜਾ ਬਾਈ ਆਹ ਮੁੱਛਾਂ ਕਿਤਨਾ ਤੇਰਿਆ ਕਿਹੜੇ
ਹੈ ਬਈ ਬਾਬਾ ਇਹ ਮੈਨੂੰ ਅੱਠ ਸਾਲ ਹੋ ਗਏ ਪਏ ਨੂੰ। ਮੈਂ ਆਪੂ ਕਹੀ ਤਾਂ ਮੈਂ ਮਰ ਜਾਣਾ, ਲੱਕੜੀ ਮੈਂ ਆਪਣੇ ਘਰਾਂ ਰੱਖ ਲਈ ਦੀ ਦਿਮਾਗ ਉਰੇ ਤੇ ਹੀ ਪਹੁੰਚ ਗਿਆ ਤਾਂ ਦੇਖ ਸੋਚ ਆਪ ਉਹ ਕੱਟੀ ਪੂਰੀ ਘਰਾਂ ਉਹ ਬੁੜੀ ਪਰ ਪਈਆਂ।
ਆਪ ਹੀ ਲੱਕੜੀਆਂ ਇਕੱਠੀਆਂ ਕਰਨ ਲੱਗ ਗਿਆ ਵੀ ਮੈਨੂੰ
ਮੈਂ ਇਹਨਾਂ ਨੂੰ ਜਦੋਂ ਮੰਗ ਕੇ ਲਿਆਵੇਂ, ਆਪਣੀ ਰੱਖ ਲਈ ਚੱਕ ਕੇ ਪੂਰੀ ਉਹ ਬੁੜੀ ਪਰ ਪਾਈ, ਉਹ ਬੁੜੀ ਪਰ ਪਾ ਦੀਆਂ।
ਆਪਣੀ ਲੱਕੜੀਆਂ ਆਪ ਇਕੱਠੀ ਕਰਨ ਲੱਗਿਆ ਤਾਂ ਵੀ ਮੈਂ ਮਰ ਜਾਵਾਂਗਾ ਇਹ।
ਫਿਰ ਉਹ ਮੈਨੂੰ ਦਿਮਾਗ ਪਰ ਉੱਤੇ ਹੀ ਪਹੁੰਚ ਗਿਆ ਤਾਂ ਉਹ ਹੈ ਹੌਲੀ ਹੌਲੀ ਸੈਟਿੰਗ ਹੋ ਰਿਹਾ।
ਉਲਝ ਜਾ ਬੰਦਾ ਬਈ
ਮੈਂ ਚਲੋ ਟਾਈਮ ਲੱਗੇਗਾ, ਆਪਣੇ ਜੋਗਾ ਹੋ ਗਿਆ, ਬਹੁਤਾ ਨਹੀਂ ਮੈਂ।
ਨਾ, ਵਧੀਆ ਚੱਲਦਾ ਫਿਰਦਾ ਹੋ ਗਿਆ।
ਅੱਠ ਸਾਲ ਹੋ ਗਏ ਬਈ।
ਹਮ।